Sultanpur Lodhi ਦੇ ਪਿੰਡ ਸਰੂਪਵਾਲ ਦੇ ਵਿੱਚ ਇੱਕ ਕਿਸਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮਲਕੀਤ ਸਿੰਘ ਪਿੰਡ ਸਰੂਪਵਾਲ ਵਿੱਚ ਆਪਣੇ ਘਰ ਦੇ ਬਾਹਰ ਖੜਾ ਸੀ ਅਤੇ ਉਸਦੇ ਘਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ, ਤਾਂ ਉਸਦੇ ਗਵਾਂਢੀ ਤਰਸੇਮ ਸਿੰਘ ਸੋਨੀ ਦੇ ਨਾਲ ਪਾਣੀ ਦੀ ਨਿਕਾਸੀ ਨੂੰ ਲੈ ਕੇ ਮਾਮੂਲੀ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਤਰਸੇਮ ਸਿੰਘ ਨੇ ਆਪਣੇ ਰਿਵਾਲਵਰ ਦੇ ਨਾਲ ਮਲਕੀਤ ਸਿੰਘ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਤਾਂ ਮਲਕੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਬਾਅਦ ਮੌਕੇ ਤੇ ਪਹੁੰਚੇ ਸਬ ਡਿਵੀਜ਼ਨ Sultanpur Lodhi ਦੇ ਡੀਐਸਪੀ ਵਿਪਨ ਕੁਮਾਰ ਨੇ ਦੱਸਿਆ ਕਿ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸਰੂਪਵਾਲੀ, ਥਾਣਾ ਕਬੀਰਪੁਰ, ਉੱਥੇ ਤਰਸੇਮ ਸਿੰਘ ਔਰ ਮਲਕੀਤ ਸਿੰਘ ਦੀ ਲੜਾਈ ਹੋਈ ਆ ਇੱਕ ਨਾਲੀ ਦੇ ਪਾਣੀ ਤੋਂ, ਔਰ ਉਹਦੇ ਵਿੱਚ ਜਿਹੜੇ ਅ, ਤਰਸੇਮ ਸਿੰਘ ਨੇ, ਉਹ ਐਕਸ ਆਰਮੀ ਮੈਨ ਨੇ, ਉਹਨਾਂ ਨੇ ਆਪਣਾ ਲਾਇਸੈਂਸੀ ਰਿਵਾਲਵਰ ਦੇ ਨਾਲ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ।
ਜੀ। ਹੂੰ
ਕਿੰਨੇ ਕੁ ਫਾਇਰ ਹੋਏ ਸਰ?
ਜਸਟ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉਹ ਤੁਹਾਨੂੰ ਬਾਅਦ ਚ ਦੱਸਦਾ।
ਹੂੰ ਕੋਈ ਕਾਰਨ ਪਤਾ ਲੱਗ ਸਕਿਆ ਇਸ ਚੀਜ਼ ਦਾ ਕੁਛ?
ਕਾਰਨ ਨਾਲੀ ਦੇ ਪਾਣੀ ਦੇ ਅ, ਬੰਦ ਕਰਨ ਤੋਂ ਹੋਇਆ।
ਹੂੰ ਹੂੰ ਹੂੰ
ਝਗੜਾ ਸੀ ਇਹਨਾਂ ਦਾ ਚੱਲ ਰਿਹਾ, ਉਹਦੇ ਵਿੱਚ ਇਹਨਾਂ ਦੋਨਾਂ ਦੀ ਆਪਸ ਵਿੱਚ ਲੜਾਈ।
ਅਜਿਹੇ ਦੇ ਵਿੱਚ ਇੱਕ ਛੋਟੇ ਪਿੰਡ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਦੇਖੋ, ਅਸੀਂ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਅਸੀਂ ਪਹੁੰਚ ਗਏ ਹਾਂ। ਅਸੀਂ ਜਿਹੜੇ ਦੋਸ਼ੀ ਹੈਗੇ ਉਹ ਰਾਉਂਡ ਅਪ ਕਰ ਲਏ ਆ, ਪਰਚਾ ਦਰਜ ਕਰਕੇ ਅਸੀਂ ਅਗਲੀ ਤਫਤੀਸ਼ ਜਿਹੜੀ ਹੈ
ਹੂੰ ਹੂੰ ਹੂੰ
ਕਿੰਨੇ ਦੋਸ਼ੀ ਫੜੇ
ਕਰ ਰਹੇ ਹਾਂ।
ਕਿੰਨੇ ਕੁ ਦੋਸ਼ੀ ਜੀ?
ਗਏ ਮੌਕੇ ਤੇ?
ਮੌਕੇ ਤੋਂ ਅਸੀਂ ਦੋ ਦੋਸ਼ੀ ਫੜੇ ਆ, ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਉਹ ਕਰ।
ਹੂੰ।